ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਆਪ ਸਭ ਜੀ ਦਾ ਆਪਣੇ ਚੈਨਲ ਪੰਥ ਦੀਆਂ ਗੱਲਾਂ ਦੇ ਵਿੱਚ। ਤਾਂ ਅੱਜ ਅਸੀਂ ਗੱਲ ਕਰਾਂਗੇ ਦਸਮ ਪਿਤਾ ਜੀ ਦੀ ਪਹਾੜੀ ਰਾਜਿਆਂ ਨਾਲ ਹੋਈ ਜੰਗ ਦੇ ਬਾਰੇ ਵਿੱਚ। ਜੁੱਧ ਜਿੱਤੇ ਇਨ੍ਹੀਂ ਕੇ ਪ੍ਰਸਾਦ, ਇਨ੍ਹੀਂ ਕੇ ਪ੍ਰਸਾਦ ਸੋ ਦਾਨ ਕਰੇ, ਅਗ ਓਗ ਟਰੇ ਇਨ੍ਹੀਂ ਕੇ ਪ੍ਰਸਾਦ, ਇਨ੍ਹੀਂ ਕੀ ਕਿਰਪਾ ਫੁਨ ਧਾਮ ਪਰੇ, ਇਨ੍ਹੀਂ ਕੇ ਪ੍ਰਸਾਦ ਸੋ ਵਿਦਿਆ ਲਈ, ਇਨ੍ਹੀਂ ਕੀ ਕਿਰਪਾ ਸਭ ਸ਼ਤਰੂ ਮਰੇ, ਇਨ੍ਹੀਂ ਕੀ ਕਿਰਪਾ ਕੇ ਸਜੇ ਹਮ ਹੈ, ਨਹੀਂ ਮੋ ਸੋ ਗਰੀਬ ਕਰੋਰ ਪਰੇ ਹੈ। ਅੰਮ੍ਰਿਤ ਛਕਣ ਤੋਂ ਬਾਅਦ ਸਿੰਘ ਆਪਣੇ ਘਰਾਂ ਨੂੰ ਵਾਪਸ ਪਰਤ ਗਏ। ਅੰਮ੍ਰਿਤ ਛਕ ਕੇ ਉਹਨਾਂ ਦੇ ਹੌਸਲੇ ਬੁਲੰਦ ਹੋ ਚੁੱਕੇ ਸਨ। ਜਿੱਥੇ ਵੀ ਸਿੰਘ ਜਾਂਦੇ, ਉਸ ਇਲਾਕੇ ਦੇ ਲੋਕ ਇਹ ਸੋਚਦੇ ਕਿ ਹੁਣ ਉਹ ਸੁਰੱਖਿਅਤ ਹਨ, ਪਰੰਤੂ ਪਹਾੜੀ ਰਾਜਿਆਂ ਉੱਪਰ ਇਸ ਦਾ ਉਲਟਾ ਅਸਰ ਹੋ ਗਿਆ। ਉਹਨਾਂ ਦਾ ਵਿਚਾਰ ਇਹ ਸੀ ਕਿ ਸਾਰਾ ਕੁਝ ਉਹਨਾਂ ਦੇ ਵਿਰੁੱਧ ਹੋ ਰਿਹਾ ਹੈ। ਗੁਰੂ ਜੀ ਜੰਗ ਲਈ ਹਮੇਸ਼ਾ ਤਿਆਰ ਰਹਿੰਦੇ ਸਨ, ਕਿਉਂਕਿ ਉਹ ਜਾਣਦੇ ਸਨ ਕਿ ਪਤਾ ਨਹੀਂ ਕਿੱਥੇ ਤੇ ਕਿਸ ਵਕਤ ਉਹਨਾਂ ਨੂੰ ਦੁਸ਼ਮਣ ਦੀਆਂ ਫੌਜਾਂ ਨਾਲ ਲੜਨਾ ਪੈ ਜਾਵੇ। ਗੁਰੂ ਜੀ ਦੇ ਘੋੜੇ ਫੁਰਤੀਲੇ ਸਨ ਤੇ ਉਹ ਦੋ ਸੌ ਬਾਰਾਂ ਪ੍ਰਕਾਰ ਦੇ ਹਥਿਆਰ ਵਰਤਣਾ ਤੇ ਚਲਾਉਣਾ ਜਾਣਦੇ ਸਨ। ਗੁਰੂ ਜੀ ਵਰਗੇ ਘੋੜਸਵਾਰ, ਤੈਰਾਕੀ, ਨਿਸ਼ਾਨੇਬਾਜ਼, ਤੀਰ ਅੰਦਾਜ਼ ਹੋਰ ਕੋਈ ਨਹੀਂ ਸੀ। ਪਹਾੜੀ ਰਾਜਿਆਂ ਨੇ ਮਿਲ ਕੇ ਆਪਸ ਵਿੱਚ ਫੈਸਲਾ ਕੀਤਾ ਕਿ ਆਨੰਦਪੁਰ ਸਾਹਿਬ ਨੂੰ ਘੇਰਾ ਪਾ ਕੇ ਗੁਰੂ ਜੀ ਨਾਲ ਜੰਗ ਕਰਨੀ ਚਾਹੀਦੀ ਹੈ। ਫਿਰ ਉਹਨਾਂ ਨੇ ਔਰੰਗਜ਼ੇਬ ਦੇ ਹੁਕਮ ਦੀ ਉਡੀਕ ਕਰਨੀ ਠੀਕ ਸਮਝੀ, ਜਿਸ ਨੂੰ ਉਹਨਾਂ ਨੇ ਗੁਰੂ ਜੀ ਵਿਰੁੱਧ ਲਿਖ ਕੇ ਸ਼ਿਕਾਇਤ ਭੇਜੀ ਸੀ, ਜੋ ਕਿ ਆਪ ਸਭ ਨੂੰ ਪਿਛਲੀ ਵੀਡੀਓ ਦੇ ਵਿੱਚ ਦੱਸਿਆ ਗਿਆ। ਬਾਦਸ਼ਾਹ ਔਰੰਗਜ਼ੇਬ ਨੇ ਸਰਹੰਦ ਦੇ ਨਵਾਬ ਨੂੰ ਹੁਕਮ ਦਿੱਤਾ ਕਿ ਉਹ ਗੁਰੂ ਜੀ ਦੀ ਵਧਦੀ ਹੋਈ ਤਾਕਤ ਨੂੰ ਰੋਕੇ। ਦੀਨਾ ਬੇਗ ਤੇ ਪੈਂਦੇ ਖਾਨ ਦੀ ਕਮਾਨ ਹੇਠ ਆਨੰਦਪੁਰ ਸਾਹਿਬ ਗੁਰੂ ਜੀ ਵਿਰੁੱਧ ਫੌਜ ਭੇਜੀ ਗਈ। ਇਹ ਯੁੱਧ ਖੁੱਲ੍ਹੇ ਮੈਦਾਨ ਵਿੱਚ ਹੋਇਆ। ਦੋਹਾਂ ਵੱਡੇ ਸਾਹਿਬਜ਼ਾਦਿਆਂ ਨੇ ਇਸ ਯੁੱਧ ਵਿੱਚ ਹਿੱਸਾ ਲਿਆ ਤੇ ਆਪਣੀ ਬਹਾਦਰੀ ਦਿਖਾਈ। ਇਸ ਯੁੱਧ ਵਿੱਚ ਪੈਂਦੇ ਖਾਨ ਗੁਰੂ ਜੀ ਦੇ ਹੱਥੋਂ ਮਾਰਿਆ ਗਿਆ। ਦੀਨਾ ਬੇਗ ਫੱਟੜ ਹੋ ਗਿਆ ਤੇ ਜੰਗ ਦੇ ਮੈਦਾਨ ਵਿੱਚੋਂ ਭੱਜ ਗਿਆ। ਇਹ ਜੰਗ ਦਸੰਬਰ ਸੋਲਾਂ ਸੌ ਨੜਿਨਵੇਂ, ਜਨਵਰੀ ਸਤਾਰਾਂ ਸੌ ਈਸਵੀ ਦੇ ਵਿੱਚ ਹੋਈ ਸੀ। ਗੁਰੂ ਜੀ ਨੇ ਜਾਣ ਲਿਆ ਸੀ ਕਿ ਹੁਣ ਜੰਗਾਂ ਦਾ ਸਿਲਸਿਲਾ ਸ਼ੁਰੂ ਹੋ ਗਿਆ ਤੇ ਇਹ ਜਲਦੀ ਕੀਤਿਆਂ ਰੁਕਣ ਵਾਲਾ ਨਹੀਂ। ਇਸ ਲਈ ਉਹਨਾਂ ਨੇ ਕਿਲ੍ਹੇ ਨੂੰ ਹੋਰ ਮਜ਼ਬੂਤ ਕਰ ਲਿਆ। ਚੌਦਾਂ ਅਕਤੂਬਰ ਸਤਾਰਾਂ ਸੌ ਈਸਵੀ ਨੂੰ ਬਾਦਸ਼ਾਹ ਔਰੰਗਜ਼ੇਬ ਨੇ ਜ਼ਬਰਦਸਤ ਖਾਨ ਨੂੰ ਪੰਜਾਬ ਦਾ ਗਵਰਨਰ ਥਾਪ ਦਿੱਤਾ, ਪਰ ਉਹ ਇੱਥੇ ਪਹੁੰਚ ਨਾ ਸਕਿਆ। ਪਹਾੜੀ ਰਾਜਿਆਂ ਨੇ ਵਿਉਂਤ ਬਣਾਈ ਕਿ ਇਕੱਠੇ ਹੋ ਕੇ ਆਨੰਦਪੁਰ ਸਾਹਿਬ ਤੇ ਸਾਂਝਾ ਹਮਲਾ ਕੀਤਾ ਜਾਏ। ਉਹਨਾਂ ਨੇ ਗੁਰੂ ਜੀ ਨੂੰ ਚੇਤਾਵਨੀ ਦਿੱਤੀ ਕਿ ਉਹ ਈਨ ਮੰਨ ਕੇ ਆਨੰਦਪੁਰ ਸਾਹਿਬ ਵਾਲੀ ਜ਼ਮੀਨ ਦਾ ਕਿਰਾਇਆ ਦੇਣ ਤੇ ਇਹ ਕਿਰਾਇਆ ਉਹ ਹਰ ਸਾਲ ਦੇਣ। ਗੁਰੂ ਜੀ ਨੇ ਉਹਨਾਂ ਨੂੰ ਲਿਖਤੀ ਭੇਜਿਆ ਕਿ ਉਹਨਾਂ ਦੇ ਗੁਰੂ ਪਿਤਾ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਨੌਵੇਂ ਪਾਤਸ਼ਾਹ ਜੀ ਨੇ ਇਸ ਜ਼ਮੀਨ ਦਾ ਪੂਰਾ ਮੁੱਲ ਪਹਿਲਾਂ ਹੀ ਤਾਰਿਆ ਹੋਇਆ ਹੈ, ਇਸ ਲਈ ਉਹ ਉਹਨਾਂ ਨੂੰ ਹੋਰ ਕੋਈ ਪੈਸਾ ਨਹੀਂ ਦੇਣਗੇ। ਹੋਰ ਅਦਾਇਗੀ ਕੇਵਲ ਨੇਜ਼ੇ ਦੀ ਨੋਕ ਤੋਂ ਹੀ ਹੋ ਸਕਦੀ ਹੈ।
ਗੁਰੂ ਜੀ ਦਾ ਇਹ ਉੱਤਰ ਸੁਣ ਕੇ ਪਹਾੜੀ ਰਾਜੇ ਅੱਗ ਬਬੂਲੇ ਹੋ ਗਏ ਤੇ ਉਹਨਾਂ ਨੇ ਗੁਰੂ ਜੀ ਦੇ ਨਾਲ ਜੰਗ ਦਾ ਐਲਾਨ ਕਰ ਦਿੱਤਾ। ਪਹਾੜੀ ਰਾਜਿਆਂ ਨੇ ਗੁੱਜਰਾਂ ਤੇ ਰੰਗੜਾਂ ਨੂੰ ਵੀ ਆਪਣੀ ਫੌਜ ਵਿੱਚ ਸ਼ਾਮਿਲ ਕਰ ਲਿਆ ਤੇ ਅਨੰਦਪੁਰ ਸਾਹਿਬ ਉੱਤੇ ਧਾਵਾ ਬੋਲ ਦਿੱਤਾ। ਜਦੋਂ ਮਾਝੇ ਤੇ ਮਾਲਵੇ ਦੇ ਸਿੰਘਾਂ ਨੇ ਇਸ ਹਮਲੇ ਬਾਰੇ ਸੁਣਿਆ ਤਾਂ ਉਹਨਾਂ ਨੇ ਅਨੰਦਪੁਰ ਸਾਹਿਬ ਵੱਲ ਵਹੀਰਾਂ ਘੱਤ ਦਿੱਤੀਆਂ। ਉਹਨਾਂ ਨੇ ਪਹਾੜੀ ਰਾਜਿਆਂ ਦੀਆਂ ਫੌਜਾਂ ਉੱਤੇ ਇੰਨਾ ਜ਼ਬਰਦਸਤ ਹਮਲਾ ਕੀਤਾ ਕਿ ਉਹਨਾਂ ਨੂੰ ਹੱਥਾਂ ਪੈਰਾਂ ਦੀ ਪੈ ਗਈ। ਸਰਦਾਰ ਉਦੈ ਸਿੰਘ, ਸਰਦਾਰ ਆਲਮ ਸਿੰਘ ਤੇ ਭਾਈ ਦਇਆ ਸਿੰਘ ਨੇ ਇਸ ਲੜਾਈ ਵਿੱਚ ਵਿਰੋਧੀਆਂ ਦੇ ਖੂਬ ਆਹੂ ਲਾਏ। ਜਦੋਂ ਵਿਰੋਧੀ ਧਿਰ ਨੇ ਵੇਖਿਆ ਕਿ ਹੁਣ ਉਹਨਾਂ ਲਈ ਸੰਭਲਣਾ ਮੁਸ਼ਕਿਲ ਹੈ ਤਾਂ ਸੂਰਜ ਛਿਪਣ ਤੋਂ ਪਹਿਲਾਂ ਹੀ ਪਿਛਾਂਹ ਹਟ ਗਏ। ਪਹਾੜੀ ਰਾਜਿਆਂ ਨੂੰ ਜਦੋਂ ਇਹ ਗੱਲ ਸਪਸ਼ਟ ਹੋ ਗਈ ਕਿ ਗੁਰੂ ਜੀ ਨਾਲ ਸਿੱਧੀ ਟੱਕਰ ਲੈਣ ਵਿੱਚ ਉਹਨਾਂ ਦਾ ਆਪਣਾ ਭਾਰੀ ਨੁਕਸਾਨ ਹੋ ਰਿਹਾ ਹੈ, ਤਾਂ ਉਹਨਾਂ ਨੇ ਰਲ ਕੇ ਇੱਕ ਮਤਾ ਪਕਾਇਆ। ਇਸ ਮਤੇ ਅਨੁਸਾਰ ਉਹਨਾਂ ਨੇ ਅਨੰਦਪੁਰ ਸਾਹਿਬ ਨੂੰ ਪੱਕਾ ਘੇਰਾ ਪਾ ਲਿਆ। ਬਾਹਰ ਤੋਂ ਰਸਦ ਲਿਆਉਣੀ ਮੁਸ਼ਕਲ ਹੋ ਗਈ। ਉਹਨਾਂ ਨੇ ਦੋ ਮਹੀਨੇ ਘੇਰਾ ਪਾਈ ਰੱਖਿਆ, ਪਰ ਜਦੋਂ ਉਹਨਾਂ ਨੇ ਦੇਖਿਆ ਕਿ ਗੁਰੂ ਜੀ ਤੇ ਸਿੰਘ ਹਾਲੇ ਵੀ ਉਹਨਾਂ ਅੱਗੇ ਝੁਕ ਨਹੀਂ ਰਹੇ, ਤਾਂ ਉਹਨਾਂ ਨੇ ਆਨੰਦਗੜ੍ਹ ਕਿਲ੍ਹੇ ਦਾ ਦਰਵਾਜ਼ਾ ਤੁੜਵਾਉਣ ਦੀ ਵਿਉਂਤ ਬਣਾਈ। ਇਸ ਕੰਮ ਲਈ ਉਹਨਾਂ ਨੇ ਇੱਕ ਮਸਤ ਹਾਥੀ ਤਿਆਰ ਕੀਤਾ। ਗੁਰੂ ਜੀ ਨੂੰ ਜਦੋਂ ਪਹਾੜੀ ਰਾਜਿਆਂ ਦੀ ਵਿਉਂਤ ਦਾ ਪਤਾ ਲੱਗਾ ਤਾਂ ਉਹਨਾਂ ਨੇ ਮੁਸਕਰਾਉਂਦੇ ਹੋਏ ਕਿਹਾ ਕਿ ਉਹਨਾਂ ਕੋਲ ਵੀ ਇੱਕ ਹਾਥੀ ਹੈ ਤੇ ਸਾਡੇ ਕੋਲ ਵੀ ਇੱਕ ਹਾਥੀ ਹੈ। ਹੁਣ ਹਾਥੀ ਦਾ ਮੁਕਾਬਲਾ ਹਾਥੀ ਹੀ ਕਰੇਗਾ। ਗੁਰੂ ਜੀ ਦਾ ਇਸ਼ਾਰਾ ਦੁਨੀ ਚੰਦ ਵੱਲ ਸੀ। ਦੁਨੀ ਚੰਦ ਹੱਥ ਵਾਂਗ ਹੀ ਮੋਟਾ ਹਾਥੀ ਵਾਂਗ ਹੀ ਮੋਟਾ ਤਕੜਾ ਸੀ। ਗੁਰੂ ਜੀ ਦੀ ਗੱਲ ਸੁਣ ਕੇ ਉਹ ਡਰ ਗਿਆ ਤੇ ਉਸਨੇ ਰਾਤ ਵੇਲੇ ਕਿਲ੍ਹੇ ਦੀ ਦੀਵਾਰ ਟੱਪ ਕੇ ਭੱਜਣ ਦੀ ਤਰਕੀਬ ਸੋਚੀ। ਆਪਣੀ ਘੜੀ ਵਿਉਂਤ ਅਨੁਸਾਰ ਜਦੋਂ ਉਸਨੇ ਦੀਵਾਰ ਟੱਪੀ ਤਾਂ ਉਸ ਦੀ ਲੱਤ ਟੁੱਟ ਗਈ। ਘਰ ਪਹੁੰਚਿਆ ਤੇ ਉਸ ਨੂੰ ਫਿਟਕਾਰਾਂ ਪਈਆਂ। ਕੁਝ ਦੇਰ ਬਾਅਦ ਸੱਪ ਲੜਨ ਨਾਲ ਉਸ ਦੀ ਮੌਤ ਹੋ ਗਈ। ਗੁਰੂ ਜੀ ਨੇ ਦੁਨੀ ਚੰਦ ਦੇ ਭੱਜ ਜਾਂਦੇ ਕਿਹਾ ਕਿ ਦੁਨੀ ਚੰਦ ਮੂਰਖ ਹੈ, ਜੋ ਹਾਥੀ ਨਾਲ ਟਾਕਰੇ ਕਰਨ ਮੌਤ ਤੋਂ ਡਰਦਾ ਦੌੜ ਗਿਆ। ਉਹ ਇਹ ਨਹੀਂ ਜਾਣਦਾ ਕਿ ਮੌਤ ਤਾਂ ਹਰ ਪਲ, ਹਰ ਹਾਲ ਤੇ ਹਰ ਕਦਮ ਤੇ ਖੜੋਤੀ ਹੈ। ਜਿਸ ਦੀ ਆਈ ਹੋਵੇ ਉਸ ਕੋਲੋਂ ਭੱਜ ਕੇ ਉਹ ਬੰਦਾ ਕਿੱਥੇ ਜਾ ਸਕਦਾ ਹੈ। ਦਸ਼ਮੇਸ਼ ਪਿਤਾ ਨੇ ਪਹਾੜੀ ਰਾਜਿਆਂ ਵੱਲੋਂ ਭੇਜੇ ਗਏ ਹਾਥੀ ਦਾ ਮੁਕਾਬਲਾ ਕਰਨ ਲਈ ਭਾਈ ਮਣੀ ਸਿੰਘ ਜੀ ਦੇ ਸਪੁੱਤਰ ਭਾਈ ਬਚਿੱਤਰ ਸਿੰਘ ਜੀ ਨੂੰ ਨਾਗਣੀ ਤੇ ਆਪਣਾ ਆਸ਼ੀਰਵਾਦ ਦੇ ਕੇ ਕਿਲ੍ਹੇ ਦੀ ਦੀਵਾਰ ਤੇ ਭੇਜਿਆ। ਜਦੋਂ ਮਸਤ ਹਾਥੀ ਦਰਵਾਜ਼ੇ ਵੱਲ ਭੱਜਿਆ ਤਾਂ ਭਾਈ ਬਚਿੱਤਰ ਸਿੰਘ ਬੋਲੇ ਸੋ ਨਿਹਾਲ, ਸਤਿ ਸ਼੍ਰੀ ਅਕਾਲ ਦਾ ਜੈਕਾਰਾ ਛੱਡ ਕੇ ਆਪਣੇ ਘੋੜੇ ਨੂੰ ਬਿਜਲੀ ਵਾਂਗ ਭਜਾ ਕੇ ਹਾਥੀ ਕੋਲ ਲੈ ਗਏ ਤੇ ਪੂਰੇ ਜ਼ੋਰ ਨਾਲ ਹਾਥੀ ਦੇ ਮਸਤਕ ਵਿੱਚ ਗੁਰੂ ਜੀ ਦੁਆਰਾ ਦਿੱਤੀ ਗਈ ਨਾਗਣੀ ਮਾਰੀ, ਜੋ ਉਸ ਦੇ ਮੱਥੇ ਨੂੰ ਚੀਰ ਗਈ। ਹਾਥੀ ਚਿੰਘਾੜਾ ਮਾਰਦਾ ਹੋਇਆ ਪਿੱਛੇ ਵੱਲ ਭੱਜਿਆ ਤੇ ਪਹਾੜੀ ਫੌਜਾਂ ਨੂੰ ਹੀ ਲਿਤਾੜਨ ਲੱਗਾ।
ਜਦੋਂ ਪਹਾੜੀ ਰਾਜਿਆਂ ਦੀਆਂ ਫੌਜਾਂ ਨੇ ਦੇਖਿਆ ਕਿ ਲੜਾਈ ਵਿੱਚ ਸਿੰਘਾਂ ਦਾ ਹੱਥ ਉੱਪਰ ਹੈ, ਤਾਂ ਉਹਨਾਂ ਨੇ ਫਿਰ ਦਾਅ ਖੇਡਣ ਬਾਰੇ ਸੋਚਿਆ। ਉਹਨਾਂ ਨੇ ਗੁਰੂ ਜੀ ਕੋਲ ਬੇਨਤੀ ਕੀਤੀ ਕਿ ਉਹ ਕੁਝ ਸਮੇਂ ਲਈ ਅਨੰਦਪੁਰ ਸਾਹਿਬ ਛੱਡ ਜਾਣ ਤਾਂ ਉਹ ਆਪਣੀਆਂ ਫੌਜਾਂ ਸਮੇਤ ਵਾਪਸ ਜਾ ਸਕਣ ਤੇ ਉਹਨਾਂ ਦੀ ਇੱਜ਼ਤ ਰਹਿ ਜਾਵੇ। ਕੁਝ ਸਮੇਂ ਬਾਅਦ ਉਹ ਵਾਪਸ ਅਨੰਦਪੁਰ ਸਾਹਿਬ ਆ ਜਾਣ। ਇਹ ਬੇਨਤੀ ਉਹਨਾਂ ਨੇ ਇੱਕ ਕਾਗਜ਼ ਉੱਤੇ ਗਊ ਦੇ ਗੋਬਰ ਨਾਲ ਲਿਖ ਕੇ ਆਨੰਦਗੜ੍ਹ ਦੇ ਵੱਡੇ ਦਰਵਾਜ਼ੇ ਉੱਤੇ ਚਿਪਕਾ ਦਿੱਤੀ। ਆਪਣੀ ਸੱਚਾਈ ਤੇ ਇਮਾਨਦਾਰੀ ਦਰਸਾਉਣ ਲਈ ਉਹ ਇੱਕ ਗਊ ਦੀ ਗਊ ਵੀ ਦਰਵਾਜ਼ੇ ਤੇ ਬੰਨ੍ਹ ਗਏ। ਗੁਰੂ ਜੀ ਨੇ ਉਹਨਾਂ ਦੀਆਂ ਇਹਨਾਂ ਗੱਲਾਂ ਉੱਪਰ ਵਿਸ਼ਵਾਸ ਕਰ ਲਿਆ ਤੇ ਅਨੰਦਪੁਰ ਸਾਹਿਬ ਕੁਝ ਸਮੇਂ ਲਈ ਛੱਡਣ ਨੂੰ ਤਿਆਰ ਹੋ ਗਏ। ਉਹ ਇਸ ਸਮੇਂ ਮਾਲਵੇ ਦੇ ਇਲਾਕੇ ਵੱਲ ਜਾਣਾ ਚਾਹੁੰਦੇ ਸਨ। ਗੁਰੂ ਜੀ ਉੱਥੋਂ ਤਿੰਨ ਮੀਲ ਦੂਰ ਪਿੰਡ ਨਿਰਮੋਹੀ ਜਾ ਠਹਿਰੇ। ਨਿਰਮੋਹੀ ਉੱਚੇ ਟਿੱਬੇ ਤੇ ਉੱਚੀ ਕੱਚੀ ਗੜ੍ਹੀ ਸੀ ਜੋ ਗੁਰੂ ਜੀ ਨੇ ਆਪ ਬਣਵਾਈ ਸੀ। ਇਹ ਗੜ੍ਹੀ ਇੱਕ ਪਨਾਹਗਾਹ ਵੀ ਸੀ ਤੇ ਜੇ ਬਾਹਰੋਂ ਹਮਲਾਵਰ ਅਨੰਦਪੁਰ ਸਾਹਿਬ ਤੇ ਹਮਲਾ ਕਰਨ ਤੇ ਮਨਸੂ ਕਰਨ ਦੇ ਮਨਸੂਬੇ ਘੜਨ ਤਾਂ ਉਹਨਾਂ ਨੂੰ ਅਨੰਦਪੁਰ ਸਾਹਿਬ ਤੋਂ ਬਾਹਰ ਰੋਕਣ ਲਈ ਇਹ ਇੱਕ ਚੰਗੀ ਥਾਂ ਵੀ ਸੀ। ਗੁਰੂ ਜੀ ਹਾਲੇ ਨਿਰਮੋਹੀ ਪੁੱਜੇ ਹੀ ਸਨ ਕਿ ਕਹਿਲੂਰ ਦੀਆਂ ਫੌਜਾਂ ਨੇ ਆ ਕੇ ਧਾਵਾ ਬੋਲ ਦਿੱਤਾ। ਉਹਨਾਂ ਦਾ ਖਿਆਲ ਸੀ ਕਿ ਤੋਪਾਂ ਦੀ ਮਾਰ ਅੱਗੇ ਇਹ ਕੱਚੀ ਗੜ੍ਹੀ ਪਲਾਂ ਵਿੱਚ ਹੀ ਢਹਿ ਢੇਰੀ ਹੋ ਜਾਵੇਗੀ। ਗੁਰੂ ਜੀ ਨੇ ਗੜ੍ਹੀ ਤੋਂ ਮੁਗਲ ਫੌਜ ਉੱਤੇ ਤੀਰਾਂ ਦੀ ਐਸੀ ਬੌਛਾੜ ਕੀਤੀ ਕਿ ਉਹਨਾਂ ਵਿੱਚ ਹਫੜਾ ਦਫੜੀ ਮਚੀ ਰਹੀ। ਰਾਤ ਵੇਲੇ ਰਾਜਾ ਅਜਮੇਰ ਚੰਦ ਨੇ ਇੱਕ ਤੋਪ ਬਿਲਕੁਲ ਗੜ੍ਹੀ ਦੇ ਸਾਹਮਣੇ ਲਿਆਂਦੀ ਤੇ ਉਸਨੇ ਆਪਣੇ ਤੋਪਚੀ ਨੂੰ ਗੋਲੇ ਦਾਗਣ ਲਈ ਕਿਹਾ। ਤੋਪਚੀ ਨੇ ਜਦੋਂ ਗੋਲਾ ਚਲਾਇਆ ਤੇ ਉਹ ਗੋਲਾ ਉਸ ਸਿੰਘ ਦੇ ਲੱਗਾ ਜੋ ਗੁਰੂ ਜੀ ਉੱਪਰ ਚੋਰ ਕਰ ਰਿਹਾ ਸੀ ਤੇ ਉਹ ਸਿੰਘ ਉੱਥੇ ਹੀ ਸ਼ਹੀਦ ਹੋ ਗਿਆ। ਤੋਪਚੀ ਦੂਜਾ ਗੋਲਾ ਦਾਗਣ ਹੀ ਲੱਗਾ ਸੀ ਕਿ ਗੁਰੂ ਜੀ ਨੇ ਉਸ ਉੱਪਰ ਆਪਣੇ ਤੀਰ ਦਾ ਐਸਾ ਨਿਸ਼ਾਨਾ ਲਾਇਆ ਕਿ ਉਹ ਉੱਥੇ ਹੀ ਢਹਿ ਢੇਰੀ ਹੋ ਗਿਆ। ਅਚਾਨਕ ਸਿੱਖ ਫੌਜ ਨੇ ਆ ਕੇ ਹਮਲਾ ਕਰ ਦਿੱਤਾ ਤੇ ਪਹਾੜੀ ਫੌਜਾਂ ਨੇ ਲੁੱਕ ਕੇ ਆਪਣੀਆਂ ਜਾਨਾਂ ਬਚਾਈਆਂ। ਜਦੋਂ ਰਾਜਾ ਅਜਮੇਰ ਚੰਦ ਨੇ ਵੇਖਿਆ ਕਿ ਸਿੰਘਾਂ ਨੂੰ ਹਰਾਉਣਾ ਕੋਈ ਆਸਾਨ ਕੰਮ ਨਹੀਂ, ਤਾਂ ਉਸ ਨੇ ਔਰੰਗਜ਼ੇਬ ਬਾਦਸ਼ਾਹ ਨੂੰ ਤੁਰੰਤ ਮਦਦ ਭੇਜਣ ਲਈ ਲਿਖਿਆ। ਬਾਦਸ਼ਾਹ ਨੇ ਸੁਨੇਹਾ ਮਿਲਦਿਆਂ ਹੀ ਵਜ਼ੀਰ ਖਾਨ ਨੂੰ ਫੌਜਾਂ ਲੈ ਕੇ ਨਿਰਮੋਹੀ ਉੱਤੇ ਹਮਲਾ ਕਰਨ ਲਈ ਲਿਖਿਆ। ਅਕਤੂਬਰ ਸਤਾਰਾਂ ਸੌ ਇੱਕ ਈਸਵੀ ਵਿੱਚ ਵਜ਼ੀਰ ਖਾਨ ਤੇ ਪਹਾੜੀ ਰਾਜਿਆਂ ਦੀਆਂ ਫੌਜਾਂ ਨੇ ਨਿਰਮੋਹੀ ਗੜ੍ਹੀ ਨੂੰ ਘੇਰਾ ਪਾ ਲਿਆ। ਸਿੱਖ ਫੌਜਾਂ ਵੀ ਲੜਾਈ ਲਈ ਤਿਆਰ ਸਨ। ਬੜਾ ਘਮਸਾਨ ਯੁੱਧ ਹੋਇਆ ਤੇ ਲੋਥਾਂ ਦੇ ਢੇਰ ਲੱਗ ਗਏ। ਦਸ਼ਮੇਸ਼ ਪਿਤਾ ਨੇ ਸਥਿਤੀ ਨੂੰ ਦੇਖਦਿਆਂ ਆਪਣੇ ਸਿੰਘਾਂ ਨੂੰ ਇੱਕੋ ਵਾਰੀ ਇਕੱਠੇ ਮਿਲ ਕੇ ਜ਼ਬਰਦਸਤ ਹਮਲਾ ਕਰਨ ਲਈ ਪ੍ਰੇਰਿਆ। ਗੁਰੂ ਜੀ ਦਾ ਆਦੇਸ਼ ਮਿਲਦਿਆਂ ਹੀ ਸਿੰਘਾਂ ਨੇ ਪਹਾੜੀ ਰਾਜਿਆਂ ਉੱਪਰ ਪਹਾੜੀ ਫੌਜਾਂ ਉੱਪਰ ਇੱਕ ਤਕੜਾ ਹਮਲਾ ਕੀਤਾ। ਦੁਸ਼ਮਣ ਦੀ ਫੌਜ ਇਸ ਹਮਲੇ ਨਾਲ ਘਬਰਾ ਗਈ। ਸਰਹੰਦ ਦੇ ਨਵਾਬ ਨੂੰ ਵੀ ਇਸ ਗੱਲ ਦਾ ਪਤਾ ਲੱਗ ਗਿਆ ਕਿ ਗੁਰੂ ਜੀ ਨੂੰ ਹਰਾਉਣਾ ਕੋਈ ਆਸਾਨ ਕੰਮ ਨਹੀਂ ਹੈ, ਜਿੰਨਾ ਪਹਾੜੀ ਰਾਜੇ ਸਮਝਦੇ ਹਨ। ਉਸ ਨੇ ਪਹਾੜੀ ਰਾਜਿਆਂ ਨਾਲ ਮਿਲ ਕੇ ਇਹ ਸਲਾਹ ਕੀਤੀ ਕਿ ਹੁਣ ਉਹਨਾਂ ਨੂੰ ਵਾਪਸ ਚਲੇ ਜਾਣਾ ਚਾਹੀਦਾ ਹੈ ਤੇ ਬਹੁਤ ਵੱਡੀ ਫੌਜ ਲਿਆ ਕੇ ਅਨੰਦਪੁਰ ਸਾਹਿਬ ਉੱਤੇ ਕਬਜ਼ਾ ਕੀਤਾ ਜਾਵੇ। ਵਿਰੋਧੀ ਫੌਜਾਂ ਦੇ ਜਾਣ ਤੋਂ ਬਾਅਦ ਗੁਰੂ ਜੀ ਬਸਾਲੀ ਚਲੇ ਗਏ ਕਿ ਕਿਉਂਕਿ ਉੱਥੇ ਦਾ ਰਾਜਾ ਉਹਨਾਂ ਦਾ ਸ਼ਰਧਾਲੂ ਸੀ। ਬਸਾਲੀ ਦੇ ਰਾਜੇ ਨੇ ਬੜੀ ਗਰਮਜੋਸ਼ੀ ਨਾਲ ਗੁਰੂ ਜੀ ਦਾ ਸਵਾਗਤ ਕੀਤਾ। ਇਹ ਦੇਖ ਸੁਣ ਕੇ ਪਹਾੜੀ ਰਾਜੇ ਅੱਗ ਬਬੂਲੇ ਹੋ ਗਏ। ਕਹਿਲੂਰ ਦੇ ਰਾਜੇ ਅਜਮੇਰ ਚੰਦ ਨੇ ਬਸਾਲੀ ਉੱਤੇ ਧਾਵਾ ਬੋਲ ਦਿੱਤਾ ਤੇ ਉਸਨੇ ਬਸਾਲੀ ਦੇ ਨੇੜੇ ਪੈਂਦੇ ਪਿੰਡ ਕਾਲਮੋਟ ਦੇ ਲੋਕਾਂ ਨੂੰ ਡਰਾਇਆ, ਧਮਕਾਇਆ ਤੇ ਕਿਹਾ ਕਿ ਜੇ ਉਹ ਗੁਰੂ ਜੀ ਨੂੰ ਇਥੋਂ ਨਹੀਂ ਭਜਾਉਣਗੇ ਤਾਂ ਤੁਰਕ ਇਸ ਪਿੰਡ ਨੂੰ ਤਬਾਹ ਕਰ ਦੇਣਗੇ। ਉਸ ਪਿੰਡ ਦੇ ਲੋਕਾਂ ਨੇ ਰਾਜੇ ਤੋਂ ਡਰਦਿਆਂ ਰਾਹ ਵਿੱਚ ਹੀ ਸਿੰਘਾਂ ਨੂੰ ਘੇਰ ਲਿਆ। ਗੁਰੂ ਜੀ ਨੇ ਸਿੰਘਾਂ ਨੂੰ ਆਦੇਸ਼ ਦਿੱਤਾ ਕਿ ਉਹ ਇਸ ਪਿੰਡ ਨੂੰ ਘੇਰਾ ਪਾ ਲੈਣ। ਗੁਰੂ ਜੀ ਦਾ ਹੁਕਮ ਮਿਲਦਿਆਂ ਹੀ ਸਿੰਘਾਂ ਨੇ ਪਿੰਡ ਨੂੰ ਘੇਰਾ ਪਾ ਲਿਆ ਤੇ ਉਹਨਾਂ ਉੱਪਰ ਹਮਲਾ ਕਰ ਦਿੱਤਾ। ਗੁਰੂ ਜੀ ਨੇ ਆਪ ਵੀ ਐਸੇ ਵਾਰ ਉਹਨਾਂ ਉੱਤੇ ਕੀਤੇ ਕਿ ਉਹ ਪਿੰਡ ਛੱਡ ਕੇ ਭੱਜ ਗਏ। ਫਿਰ ਕਾਲਮੋਟੀਆਂ ਤੇ ਕਹਿਲੂਰ ਦੇ ਰਾਜੇ ਨੇ ਇਕੱਠੇ ਹੋ ਕੇ ਕਾਲਮੋਟ ਉੱਤੇ ਹਮਲਾ ਕਰ ਦਿੱਤਾ। ਸਾਰੀ ਰਾਤ ਤੀਰਾਂ ਦਾ ਮੀਂਹ ਵਰਦਾ ਰਿਹਾ। ਕਾਲਮੋਟ ਉੱਚੀ ਜਗ੍ਹਾ ਤੇ ਹੋਣ ਕਰਕੇ ਕੋਈ ਵੀ ਤੀਰ ਨਿਸ਼ਾਨੇ ਤੇ ਨਾ ਲੱਗਾ। ਸਵੇਰ ਵੇਲੇ ਗੁਰੂ ਜੀ ਨੇ ਉਹਨਾਂ ਉੱਪਰ ਐਸਾ ਧਾਵਾ ਬੋਲਿਆ ਕਿ ਉਹਨਾਂ ਨੇ ਗੁਰੂ ਜੀ ਦੀ ਈਨ ਮੰਨ ਲਈ। ਨਵੰਬਰ ਸਤਾਰਾਂ ਸੌ ਦੋ ਈਸਵੀ ਦੇ ਅਖੀਰ ਵਿੱਚ ਗੁਰੂ ਜੀ ਅਨੰਦਪੁਰ ਸਾਹਿਬ ਵਾਪਸ ਆ ਗਏ। ਕੁਝ ਦੇਰ ਬਾਅਦ ਕੁਰੂਕਸ਼ੇਤਰਾ ਦੇ ਸੂਰਜ ਗ੍ਰਹਿਣ ਦੇ ਮੇਲੇ ਉੱਤੇ ਇਹ ਸੋਚ ਵਿਚਾਰ ਕੇ ਚਲੇ ਗਏ ਕਿ ਉੱਥੇ ਇਕੱਠ ਹੋਏ ਲੋਕਾਂ ਅੰਦਰ ਧਰਮ ਯੁੱਧ ਦਾ ਚਾਅ ਭਰਿਆ ਜਾਵੇ। ਉੱਥੋਂ ਆਪ ਲੱਖੀ ਜੰਗਲ ਚਲੇ ਗਏ ਤੇ ਸਿੱਖਾਂ ਨੂੰ ਸਦਾ ਤਿਆਰ ਬਰ ਤਿਆਰ ਰਹਿਣ ਲਈ ਕਿਹਾ। ਇਤਿਹਾਸ ਇਸ ਗੱਲ ਦਾ ਗਵਾਹ ਹੈ ਕਿ ਲੱਖੀ ਜੰਗਲ ਸਿੱਖ ਪੰਥ ਦੀ ਰੀੜ੍ਹ ਦੀ ਹੱਡੀ ਸੀ। ਉਧਰ ਲਾਹੌਰ ਦੇ ਹਾਲਾਤ ਬੇਕਾਬੂ ਸਨ। ਜ਼ਬਰਦਸਤ ਖਾਨ ਨੇ ਲਾਹੌਰ ਦੀ ਸੂਬੇਦਾਰੀ ਦੇ ਨਾਲ ਲੱਖੀ ਜੰਗਲ ਦੀ ਫੌਜਦਾਰੀ ਆਪਣੇ ਹੱਥ ਵਿੱਚ ਰੱਖੀ। ਉਸ ਨੂੰ ਇਹ ਵੀ ਸੂਹ ਮਿਲੀ ਸੀ ਕਿ ਗੁਰੂ ਜੀ ਲੱਖੀ ਜੰਗਲ ਵਿੱਚ ਹਨ ਤੇ ਲੱਖੀ ਜੰਗਲ ਸਿੱਖੀ ਦਾ ਕੇਂਦਰ ਹੈ। ਗੁਰੂ ਜੀ ਨੂੰ ਬਦਲਦੇ ਹਾਲਾਤਾਂ ਬਾਰੇ ਜਾਣਕਾਰੀ ਸੀ, ਇਸ ਲਈ ਉਹ ਵੀ ਜਲਦੀ ਤੋਂ ਜਲਦੀ ਅਨੰਦਪੁਰ ਸਾਹਿਬ ਪੁੱਜ ਜਾਣਾ ਚਾਹੁੰਦੇ ਸਨ। ਗੁਰੂ ਜੀ ਦੇ ਅਨੰਦਪੁਰ ਸਾਹਿਬ ਪੁੱਜ ਜਾਣ ਬਾਰੇ ਸੁਣ ਕੇ ਸਿੱਖ ਸੰਗਤਾਂ ਉਹਨਾਂ ਦੇ ਦਰਸ਼ਨਾਂ ਲਈ ਉੱਥੇ ਆ ਰਹੀਆਂ ਸਨ। ਉਧਰ ਬਾਦਸ਼ਾਹ ਔਰੰਗਜ਼ੇਬ ਨੇ ਪਹਾੜੀ ਰਾਜਿਆਂ ਦੇ ਕਹਿਣ ਉੱਤੇ ਜਰਨੈਲ ਸੈਦ ਖਾਨ ਨੂੰ ਅਨੰਦਪੁਰ ਸਾਹਿਬ ਉੱਤੇ ਹਮਲਾ ਕਰਨ ਲਈ ਭੇਜਿਆ। ਸੈਦ ਖਾਨ ਨੇ ਦੱਖਣ ਵਿੱਚ ਕਈ ਵੱਡੀਆਂ ਮੁਹਿੰਮਾਂ ਸਰ ਤਿਆਰ ਕੀਤੀਆਂ ਸਨ। ਇਹ ਪੀਰ ਬੁੱਧੂ ਸ਼ਾਹ ਦਾ ਸਾਲਾ ਸੀ। ਔਰੰਗਜ਼ੇਬ ਨੇ ਇਹ ਵੀ ਕਿਹਾ ਸੀ ਕਿ ਉਹ ਪੀਰ ਬੁੱਧੂ ਸ਼ਾਹ ਨੂੰ ਗੁਰੂ ਜੀ ਦੀ ਮਦਦ ਕਰਨ ਤੋਂ ਰੋਕੇ। ਇਸੇ ਕਰਕੇ ਉਹ ਸਾਢੌਰਾ ਗਿਆ। ਉੱਥੇ ਜਾ ਕੇ ਆਪਣੀ ਭੈਣ ਨਸੀਰਾ, ਪੀਰ ਬੁੱਧੂ ਸ਼ਾਹ ਤੇ ਭਣਵਈਏ ਨੂੰ ਜਿਸ ਸ਼ਰਧਾ ਨਾਲ ਗੁਰੂ ਜੀ ਬਾਰੇ ਗੱਲਾਂ ਕਰਦਿਆਂ ਸੁਣਿਆ, ਉਸ ਤੋਂ ਉਹ ਬਹੁਤ ਪ੍ਰਭਾਵਿਤ ਹੋਇਆ। ਉਸ ਦੀ ਭੈਣ ਤੇ ਜੀਜੇ ਦੋਹਾਂ ਨੇ ਉਸ ਨੂੰ ਅਨੰਦਪੁਰ ਸਾਹਿਬ ਤੇ ਧਾਵਾ ਬੋਲਣ ਤੋਂ ਰੋਕਣਾ ਚਾਹਿਆ, ਪਰ ਹੁਣ ਬਹੁਤ ਦੇਰ ਹੋ ਚੁੱਕੀ ਸੀ। ਉਸ ਦੀਆਂ ਫੌਜਾਂ ਤਾਂ ਸਿੰਘਾਂ ਨਾਲ ਲੜ ਰਹੀਆਂ ਸਨ। ਜੰਗ ਸ਼ੁਰੂ ਹੋ ਚੁੱਕੀ ਸੀ। ਦੂਜੇ ਦਿਨ ਜੰਗ ਸ਼ੁਰੂ ਹੋਣ ਤੋਂ ਪਹਿਲਾਂ ਸੈਦ ਖਾਨ ਆਪਣੇ ਦਿਲ ਵਿੱਚ ਇਹ ਧਾਰ ਬੈਠਾ ਕਿ ਜੇ ਗੁਰੂ ਜੀ ਅੰਤਰਯਾਮੀ ਹਨ ਤਾਂ ਉਹ ਉਸ ਨੂੰ ਬਗੈਰ ਹਥਿਆਰ ਦਰਸ਼ਨ ਦੇਣ। ਗੁਰੂ ਜੀ ਉਸ ਦੇ ਦਿਲ ਦੀ ਜਾਣ ਕੇ ਆਪਣਾ ਘੋੜਾ ਦੌੜਾਉਂਦੇ ਹੋਏ ਸਿੱਧਾ ਉਸ ਕੋਲ ਆ ਪਹੁੰਚ ਗਏ। ਗੁਰੂ ਜੀ ਨੂੰ ਆਪਣੇ ਕੋਲ ਦੇਖ ਉਸਨੇ ਸਜਦਾ ਕੀਤਾ ਤੇ ਪੁਕਾਰ ਉੱਠਿਆ, ਲੋਕੋ, ਰੱਬ ਆਇਆ ਹੈ। ਰੱਬੀ ਨੂਰ ਸਰੀਰਕ ਜਾਮੇ ਵਿੱਚ ਆ ਗਿਆ ਹੈ, ਜਿਸ ਨੇ ਮੈਨੂੰ ਮਰਦੇ ਨੂੰ ਜਿਉਂਦਾ ਕਰ ਦਿੱਤਾ ਹੈ। ਸੈਦ ਖਾਨ ਨੇ ਗੁਰੂ ਜੀ ਦੀ ਫੌਜ ਵਿੱਚ ਸ਼ਾਮਲ ਹੋ ਕੇ ਜਦੋਂ ਲੜਨ ਦੀ ਆਗਿਆ ਮੰਗੀ ਤਾਂ ਗੁਰੂ ਜੀ ਨੇ ਮਨ੍ਹਾ ਕਰ ਦਿੱਤਾ ਤੇ ਉਸ ਨੂੰ ਇਹ ਉਪਦੇਸ਼ ਦਿੱਤਾ ਕਿ ਉਹ ਬਾਕੀ ਰਹਿੰਦੀ ਉਮਰ ਅੱਲਾ ਦੀ ਬੰਦਗੀ ਕਰਨ ਵਿੱਚ ਬਤੀਤ ਕਰੇ। ਉਹ ਕਾਂਗੜੇ ਚਲਾ ਗਿਆ। ਜਦੋਂ ਗੁਰੂ ਜੀ ਦਮਦਮਾ ਸਾਹਿਬ ਪੁੱਜੇ ਤਾਂ ਉਹ ਫਿਰ ਗੁਰੂ ਜੀ ਕੋਲ ਆ ਗਿਆ ਤੇ ਨਾਂਦੇੜ ਤੱਕ ਗੁਰੂ ਜੀ ਦੇ ਨਾਲ ਰਿਹਾ। ਦਰਸ਼ਨ ਦੇਖ ਜੀਵਾਂ ਗੁਰੂ ਤੇਰਾ, ਪੂਰਨ ਕਰਮ ਹੋਏ ਪ੍ਰਭ ਮੇਰਾ। ਇਹ ਬੇਨੰਤੀ ਸੁਣ ਪ੍ਰਭ ਮੇਰੇ, ਦੇ ਨਾਮ ਕਰ ਆਪਣੇ ਚੇਰੇ। ਰਹਾਉ। ਆਪਣੀ ਸ਼ਰਨ ਰਾਖ ਪ੍ਰਭ ਦਾਤੇ, ਗੁਰ ਪ੍ਰਸਾਦ ਕਿੰਨੈ ਵਿਰਲੇ ਜਾਤੇ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਜੇਕਰ ਅੱਜ ਦੀ ਵੀਡੀਓ ਚੰਗੀ ਲੱਗੇ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਜੇ ਕੋਈ ਭੁੱਲ ਚੁੱਕ ਹੋਈ ਤਾਂ ਮਾਫ ਕਰਿਓ।